ਸਤਿ ਸ੍ਰੀ ਅਕਾਲ ਡੀਡੀਐਸ ਨਿਊਜ਼ ਦੇਖ ਰਹੇ तमाम ਦਰਸ਼ਕਾਂ ਦਾ ਸਵਾਗਤ ਹੈ ਮੈਂ ਹਾਂ ਬਲਜਿੰਦਰ ਕੌਰ ਮੰਗੇਵਾਲ ਖਬਰ ਹੈ ਜੀ ਧੂਰੀ ਤੋਂ ਮੁਰਦਾਬਾਦ ਜੈ ਕਿਸਮ ਚੋਰ ਫੜਾ ਮੋਰਚਾ ਜਿੰਦਾਬਾਦ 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 ਦੋਤ ਵਿਰੋਧੀ ਸਰਕਾਰ ਮੁਰਦਾਬਾਦ ਮੁਰਦਾਬਾਦ ਦੋਤ ਵਿਰੋਧੀ ਸਰਕਾਰ ਮੁਰਦਾਬਾਦ ਹਾਥਿਓ ਜੈਪੀ ਜੈਪਾਤ ਅੱਜ ਟੂਰੀ ਵਿਖੇ ਇਹ ਜਿਹੜੀ ਮੀਟਿੰਗ ਰੱਖੀ ਗਈ ਸੀ ਅ ਰਿਜ਼ਰਵੇਸ਼ਨ ਚੋਰ ਨੂੰ ਪੱਕਾ ਬੋਰਚਾ ਔਰ ਉਹ ਸਾ ਜਿਹੜੀਆਂ ਸਾਡੀਆਂ ਦਲਿਤ ਕਿਸੇ ਬੰਦੀਆਂ ਨੇ ਔਰ ਇਦੀ ਦੇ ਵਿੱਚ ਧਾਰਮਿਕ ਸਾਡੀ ਆਪੂ ਬਾਬਾ ਨਸ਼ਤ ਔਰ ਸ਼ੇਰ ਗੁਰਜੀਤ ਪਹੁੰਚੇ ਵਾਲਮੀਕੀ ਕਿਰਤੋ ਇਹਦਾ ਮਕਸਦ ਇੱਕੋ ਹੀ ਸੀ ਕਿ ਪੰਜਾਬ ਦੇ ਵਿੱਚ ਜਿਹਨਾਂ ਲੋਕਾਂ ਨੇ ਝਾਲੀ ਜਾਤੀ ਸਰਟੀਫਿਕੇਟ ਬਣਾਏ। ਔਰ ਇਹ ਸਰਟੀਫਿਕੇਟ ਬਣਾ ਕੇ ਸਾਡੇ ਲੋਕਾਂ ਦੇ ਹੱਕ ਬਾਰੇ ਨੇ ਨੌਕਰੀਆਂ ਦੇ ਔਰ ਵੋਟ ਵਕ ਵਕ ਖੇਤਰਾਂ ਵਿੱਚ। ਇਹਦੇ ਖਿਲਾਫ ਪਿਛਲੇ ਸਾਲ ਮੋਰਚਾ ਲੱਗਾ ਸੀਗਾ। ਔਰ ਕੋਲ ਵਿੱਚ ਸਰਕਾਰ ਨੇ ਇਹ ਅਨਾਉਂਸਮੈਂਟ ਕੀਤੀ ਸੀ। ਪੰਜਾਬ ਵਿਧਾਨ ਸਭਾ ਦੇ ਵਿੱਚ ਕਿ ਈਵਨ ਕੁਡ ਕੈਬਨਟ ਮੰਤਰੀ ਵੀ ਵੀ ਬਲਜੀਤ ਕੌਰ ਆ ਮੁੱਖ ਮੰਤਰੀ ਪੰਜਾਬ ਨੇ ਅਨਾਉਂਸ ਕੀਤਾ ਸੀ ਕਿ ਜਿਨ੍ਹਾਂ ਲੋਕਾਂ ਨੇ ਜਾਲੀ ਜੈਤੀ ਸਰਟੀਫਿਕੇਟ ਬਣਾਏ ਨੇ ਉਹਨਾਂ ਨੂੰ ਅਸੀਂ ਫੜਾਂਗੇ ਉਹਦੇ კანਨੂਨ ਦੇ ਮੁਤਾਬਕ ਐਕਸ਼ਨ ਲਵਾਂਗੇ ਨੌਕਰੀਆਂ ਤੋਂ ਡਿਸਮਿਸ ਕਰਾਂਗੇ ਔਰ ਜਿਹੜੇ ਵੀ ਪੈਸੇ ਉਹਨਾਂ ਨੇ ਪ੍ਰਾਪਤ ਕੀਤੇ ਨੇ ਗਲਤ ਢੰਗ ਨਾਲ ਉਹਨਾਂ ਨੂੰ ਵਿਆਸ ਵੇਤਕ ਸੁਣਾਵੇ ਇਹ ਐਲਾਨ ਜਿਹੜਾ ਸੀ ਵਾੜੀ ਉਹ ਕੁ ਬੁੱਕ ਮਲ ਫਿਲ ਯਰ ਕੈਬਨਟ ਬੁੱਕ ਵੀ ਜੀ ਬੀ ਕਰਨੇ ਕੀਤਾ ਇਸ ਸਾਡ ਪਰੰਤੂ ਜਦੋਂ ਸਾਡਾ ਮੋਰਚਾ ਚੁਕਵਾਇਆ ਗਿਆ ਸੀ ਅਕਤੂਬਰ ਦੇ ਵਿੱਚ ਸਾਨੂੰ ਇਹ ਕਹਿ ਕੇ ਚੁਕਵਾਇਆ ਸੀ ਵੀ ਅਸੀਂ ਜਲਦੀ ਕਰ ਦਾਂਗੇ ਤੁਹਾਡੇ ਸਾਰੇ ਕੰਮ ਇਸ ਕੋਈ ਸ਼ੱਕ ਨਹੀਂ ਕਿ ਲਗਭਗ 100 ਜਿਹੜੇ ਚੋਰ ਸੀ ਜਾਲੀ ਜੱਤੀ ਸਜਿਤ ਗੁਰਚੋਂ ਉਹਨਾਂ ਦੇ ਸਰਟੀਫਿਕੇਟ ਪੰਜਾਬ ਦੇ ਵਿੱਚ ਕੈਨਸਲ ਹੋ ਗਏ ਔਰ ਇਨੇ ਇੰਡੀਆ ਵਿੱਚ ਕਿਤੇ ਵੀ ਨਹੀਂ ਹੋਏ ਜਿਹਨੇ ਪੰਜਾਬ ਵਿੱਚ ਕੈਚਰ ਹੋਏ ਇਹ ਪਿਛਲੇ ਜਿਹੜਾ ਅਸੀਂ ਥੋੜਾ ਜਿਹਾ ਸਰਗਸ ਕੀਤਾ ਉਹਦਾ ਨਰਕ ਸੀ ਤੋਂ ਮੁੱਖ ਜਿਹੜੇ ਦੋਸ਼ੀ ਨੇ ਅਜੇ ਵੀ ਲੱਗੇ ਨੇ ਔਰ ਬਹੁਤ ਸਾਰੇ ਕੇਸ ਜਿਹੜੇ ਨੂੰ ਸੁਪਰੀਮ ਕੋਰਟ ਦੇ ਵਿੱਚ ਹਾਈ ਕੋਰਟ ਵਿੱਚ ਅਸੀਂ ਲੜ ਰਹੇ ਹਾਂ ਤੋਂ ਇਹ ਇੱਕ ਬੜਾ ਵੱਡਾ ਕਪੜਾ ਹੈ ਜਿਹੜਾ ਦਿੱਲੀ ਤੋਂ ਚੱਲ ਕੇ ਪੰਜਾਬ ਵਿੱਚ ਕੋਈ ਇੰਡੀਆ ਵਿੱਚ ਚੱਲ ਰਿਹਾ ਸਾਡੇ ਲੋਕਾਂ ਦੇ ਹੱਕ ਕੋਈ ਨਹੀਂ ਤੋ ਉਹ ਹੱਕਾਂ ਨੂੰ ਬਰਕਰਾਰ ਰੱਖਣ ਦੇ ਲਈ ਕਿਉਂਕਿ ਪੰਜਾਬ ਗੱਗਨ ਸਾਡਾ ਕੰਮ ਨਹੀਂ ਕੀਤਾ ਇਸ ਕਰਕੇ ਅਸੀਂ ਮੋਰਚ ਤੋਂ ਵਾਰਨਿੰਗ ਦੇਣ ਲਈ ਪੰਜਾਬ ਗੱਗਨ ਨੂੰ ਇਹ ਮੋਰਚਾ ਜਿਹੜਾ ਸ਼ੁਰੂ ਕਰ ਰਹੇ ਹਾਂ 11 ਅਗਸਤ ਦੇ ਦਿਨ ਆਤਵਾਰ ਇੱਕ ਚੇਤਾਵਨੀ ਦੇ ਰੂਪ ਵਿੱਚ ਪੰਜਾਬ ਦੇ ਸਾਰੇ ਲੋਕ ਜਿਹੜੇ ਨੇ ਆਉਣਗੇ ਬੂਲਵਾਸੀ ਲੋਕ ਔਰ ਜਿਹੜਾ ਕੱਕੜਵਾਲ ਚੌਕ ਹੈ ਤੂਰੀ ਡਿਸਟ੍ਰਿਕਟ ਸੰਗਰੂਰ ਕੋਲ ਵਿੱਚ ਲਾਮਬਨ ਹੋ ਕੇ ਇਹ ਜੋ ਮਜਦੂਰ ਲੋਕ ਸਫਾਈ ਕਰਮਚਾਰੀ ਸਰਕਾਰੀ ਮੁਲਾਜ਼ਮ ਔਰਤਾਂ ਆਰਮਡਾ ਵਰਕਰਸ ਸਫਾਈ ਕਰਮਚਾਰੀ ਸਭ ਲੋਕ ਕੋ ਇਹੋ ਜੀ ਸਲੈਰਗੇ ਔਰ ਜਿਹੜੀ ਰੋਡ ਹੈ ਉਹਨੂੰ ਬਲੌਕ ਕਰ ਲਿਆ ਸੜਕ ਬੰਨ ਕਰਨਗੇ ਆਪਣੀਆਂ ਮੰਗਾਂ ਦੇਲੀ ਦਬਾਅ ਪਾਉਣਗੇ ਔਰ ਇਹ ਜੀ ਭਗਵੰਤ ਇਹ ਜੀ ਸਰਕਾਰ ਹੈ ਉਹਨੂੰ ਇਹ ਚਿਤਾਵਨੀ ਦੇਣਗੇ ਕਿ ਵੀ ਭਾਈ ਜਿਹੜੇ ਤੁਹਾਨੂੰ ਵਾਦੇ ਕੀਤੇ ਨੇ ਉਹਨਾਂ ਨੂੰ ਪੂਰਾ ਕਰੋ ਜਿਵੇਂ ਕਿ ਉਹਨਾਂ ਨੇ ਕਿਹਾ ਸੀ ਵੀ ਅਸੀਂ ਸਰਟੀਫਿਕੇਟ ਜਿਹੜੇ ਨੇ ਉਹਨਾਂ ਲੋਕਾਂ ਨੂੰ ਫੜਾਂਗੇ ਪਰ ਉਹ ਚੋਰ ਨੇ ਅਸੀਂ ਫੜਾ ਵੀ ਜਿੱਤੇ ਤਾਂ ਵੀ ਨਹੀਂ ਫੜ ਰਹੇ ਸਰਕਾਰ ਕਿੰਨੀ ਬੇਈਮਾਨ ਹੈ ਕਿਉਂਕਿ ਜਿਹਨਾਂ ਦਾ ਰਾਜ ਹੈ ਉਹਨਾਂ ਦੇ ਬੱਚੇ ਹੀ ਚੋਰ ਨੇ ਰੂਚ ਕਰਕੇ ਇਹ ਵੱਡਾ ਤਰਨਾ ਜਿਹੜਾ ਹੈ ਇਹ ਪੰਜਾਬ ਪੰਦਰ ਤੋਂ ਔਰ ਦਿੱਲੀ ਤੋਂ ਹਰਿਆਣਾ ਤੋਂ ਯੂਪੀ ਬਿਹਾਰ ਤੋਂ ਵੀ ਲੋਕ ਇਹਦੇ ਵਿਚ ਆਉਣਗੇ ਜਿਵੇਂ ਪਹਿਲਾਂ ਚੰਡੀਗੜ੍ਹ ਆਇਆ ਸੀ ਤੋਂ ਉਥੇ ਇਹਦਾ ਮਕਸਦ ਹੈ ਇਹਨ ਲਈ ਇਕੱਠਾ ਜੜਾ ਹੈ ਔਰ ਇਸ ਵਾਰੀ ਇੱਥੇ ਬਹਿ ਕੇ ਕੰਮ ਨਹੀਂ ਹੋਣਾ ਅਸੀਂ ਸਾਰੇ ਲੋਕ ਵੱਖ-ਵੱਖ ਥਿਲੇ ਤੇ ਜੁੜੇ ਆਏ ਨੇ ਉਹ ਆਰਗੇਨਾਈਜ਼ ਹੋ ਕੇ ਆਪਣੀਆਂ ਕਮੇਟੀਆਂ ਬਣਾ ਕੇ ਲੋਕਲ ਲੈਵਲ ਤੇ ਸ਼ਹਿਰੀ ਪੰਦਰ ਤੇ ਪਿੰਡ ਕਦਰ ਤੇ ਜਿਹੜੇ ਪ੍ਰੋਬਲਮ ਕਰਨਗੇ ਸੋ ਥਿਸ ਇਜ਼ ਦੀ ਆਬਜੈਕਟ ਨੈਕਸਟ ਹੁਣ ਤੱਕ ਤੁਸੀਂ ਕਿੰਨੇ ਕੁ ਫੜਾ ਦਿੱਤੇ ਕਾਰਵਾਈ ਕਿੰਨਿਆਂ ਤੇ ਨਹੀਂ ਹੋਈ ਤੇ ਇਹਦੇ ਵਿੱਚ ਜਿਹੜੇ ਜਾਲੀ ਬਣਾਉਣ ਵਾਲੇ ਉਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ ਨੈਚੁਰਲੀ ਇਹਦਾ ਇਟਸ ਅ ਫੈਕਟ ਕਿ ਜਿਹੜੇ ਲੋਕ ਤੁਮ ਸੋ ਕੇ ਹਰਾਨੀ ਹੋਏਗੀ ਕਿ ਸਰਟੀਫਿਕੇਟ ਕੌਣ ਬਣਾਉਗੇ ਨੇ ਉੱਚਿਆ ਜਾਂਦਾ ਲੋਕ ਔਰ ਉਹਨਾਂ ਬਣਾਉਣ ਚ ਮਰਜ਼ੀ ਕੌਣ ਕਰਦੇ ਨੇ ਐਸਸੀ ਅਫਸਰ ਵੱਡੇ ਵੱਡੇ ਡੀਸੀ ਐਸਡੀਐ ਪੋਲੀਟੀਕਲ ਬੰਦੇ ਜਿਹੜੇ ਮੁੱਖ ਮੰਤਰੀ ਜੁਕਤੀ ਮੁੱਖ ਮੰਤਰੀ ਨੇ ਪੰਜਾਬ ਦੇ ਔਰ 6000 ਤੋਂ ਵੱਧ ਜਿਹੜਾ ਸੀ ਪਤਾ ਲਾਇਆ ਆਡੈਂਟੀਫਿਕੇਸ਼ਨ ਕੀਤੀ ਹੈ ਨੀਅਰ ਅਬਾਊਟ 6000 ਪੀਪਲ ਜਿਹੜੇ ਲੋਕ ਇਹ ਗੁੜੇ ਨੌਕਰੀਆਂ ਤੇ ਲੱਗੇ ਨੇ ਜੱਜ ਵੀ ਲੱਗੇ ਨੇ ਲੁਢਾਣੇ ਦੇ ਵਿੱਚ ਇੱਕ ਮਾਡਰ ਐਡੀਸ਼ਨ ਸੈਟ ਜਜਾ ਜੁੜਾ ਆਈਏ ਸਬਸਟਰ ਲੱਗੇ ਹੋਏ ਨੇ ਡੀਸੀ ਲੱਗੇ ਹੋਏ ਨੇ ਆਰ ਇੱਕ ਕੁੜੀ ਜਿਹੜੀ ਸੀ ਉਹ ਮੈਂਬਰ ਪਾਰਲੀਮੈਂਟ ਵੀ ਸੀ ਔਰ ਉਹਨੂੰ ਬਚਾਇਆ ਲੋਜ ਲੋਕ ਨੇ ਉਹ ਤੋ ਹਾਰ ਵਿੱਚ ਜਰੂਰ ਕਿਉਂਕਿ ਅਸੀਂ ਪ੍ਰਚਾਰ ਬੜਾ ਕੀਤਾ ਸੀ ਪਰ ਇਹ ਸਾਰੇ ਲੋਕੀ ਜਿਹੜੇ ਨੇ ਇੱਕ ਇੱਕ ਛੋਟੀ ਜੀ ਗੱਲ ਨਹੀਂ ਇੱਕ ਬਹੁਤ ਵੱਡਾ ਸਕੈਮ ਹੈ ਜਿਹਦੇ ਪਿੱਛੇ ਕਰੋੜਾਂ ਰੁਪਏ ਲਾ ਕੇ ਦਿੱਲੀ ਤੋਂ ਕੰਮ ਚੱਲਦਾ ਹੈ ਔਰ ਪੂਰੇ ਬੁਰਕੇ ਚ ਚੱਲ ਰਹੇ ਤੋਂ ਇਹਨੂੰ ਜੜਾਂ ਤੋਂ ਵਧਣ ਦੇ ਲਈ ਵੀ ਆ ਵੀ ਆਰ ਡੂਇੰਗ ਥੈਟ ਠੀਕ ਹੈ ਸੀ ਕਰ ਰਹੀ ਹੈ ਇਹਦੇ ਵਿੱਚ ਸਾਡੀਆਂ ਸਾਰੀਆਂ ਦਲ ਤੇ ਸੇ ਬੰਦੀਆਂ ਨਾਲ ਨਹੀਂ ਕੋਈ ਇਹ ਅਗਰੋਹ ਨਹੀਂ ਇਹ ਨੌਨ ਪੋਲਿਟੀਕਲ ਹੈ ਸਮਾਜਿਕ ਜਿਹੜੀ ਇੱਕ ਮੂਵਮੈਂਟ ਹੈ ਇਹਦੇ ਵਿੱਚ ਮੈਨੂੰ ਬੜਾ ਅੱਛਾ ਲੱਗ ਰਿਹਾ ਹੈ ਕਿ ਸਾਡੇ ਜਿਹੜੇ ਧਾਰਮਿਕ ਲੋਕ ਨੇ ਕਿਉਂਕਿ ਤੁਹਾਨੂੰ ਤੋਂ ਬਿਨਾ ਕੋ ਕੰਮ ਕਾਮਯਾਬ ਨਹੀਂ ਉਹ ਵੀ ਇਹਦੇ ਵਿੱਚ ਨੇ ਵਾਲਮੀਕੀ ਤੀਰਥ ਅਮਰਸਤੂ ਆਰ ਬੱਲਾ ਵਾਲੇ ਬਾਬਾ ਜੀ ਬਾਬਾ ਕੁਲਵੰਤ RAM ਜੀ ਔਰ ਸਾਰੇ ਲੋਕ ਪਿੰਡਾਂ ਦੇ ਨਾਲ ਨੇ ਲੱਗੇ ਹੋਏ ਨੇ ਟ ਆਈ 100% ਹੋਪਫੁਲ ਅਸੀਂ ਇਹਦੇ ਵਿੱਚ ਕਾਮਯਾਬ ਹੋਵਾਂ ਹਾਂ ਅੱਜ ਸਾਰਿਆਂ ਜਿਹੜੀ ਟੀਮ ਜਿਹੜਾ ਪਾਕ ਜੀ ਮੈਂ ਤੁਹਾਡਾ ਵੀਰ ਵਿੱਕੀ ਕਰੋਚਾ ਤੁਹਾਨੂੰ ਜੀ ਫਿਰ ਉਹ ਅੱਜ ਸਾਡੇ ਧੂਰੀ ਵਿਖੇ ਦਫ਼ਤਰ ਦੇ ਵਿੱਚ ਪ੍ਰੋਫੈਸਰ ਹਰਨੇਕ ਸਿੰਘ ਜੀ ਬਾਬਾ ਚਤਰਲਾ ਜੀ ਤੇ ਪੂਰੇ ਪੰਜਾਬ ਦੇ ਵਿੱਚ ਆਗੂ ਸਾਹਿਬਾਂ ਪਹੁੰਚੇ ਨੇ ਜਿਹੜਾ ਆਪਾਂ ਨੂੰ ਪਤਾ ਪਿਛਲੇ ਦਿਨੀ ਪੰਜਾਬ ਦੇ ਵਿੱਚ ਜਿਹੜੇ ਜਾਲੀ ਸਰਟੀਫਿਕੇਟ ਮੋਰਚੇ ਵੱਲੋਂ ਪੜੇ ਗਏ ਸੀ ਸਰਕਾਰ ਵੱਲੋਂ ਦੋਸ਼ੀਆਂ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ ਤੇ ਦੂਜੇ ਪਾਸੇ ਜਿਹੜਾ ਸਾਡਾ ਐਸ்சி ਕਮਿਸ਼ਨ ਸੀਗਾ ਜਿਹਦੇ 10 ਮੈਂਬਰ ਸੀ ਉਹ ਕਟਾ ਕੇ 5 ਕਰਤੇ ਦਿਨੋਂ ਜੀ 6 ਸਾਲ ਦੀ ਡਿਡਰਨ ਸੀ ਉਹ 3 ਸਾਲ ਦੀ ਕਰਤੀ ਤੇ ਉਹਨਾਂ ਦੇ ਜਿਹੜੇ ਵਿਜਿਟ ਸੀਗੇ ਤੌਰੇ ਸੀ ਉਹ ਬੰਦ ਕਰਤੇ ਜਿਹਦੇ ਨਾਲ ਪਿੰਡਾਂ ਤੇ ਸ਼ਹਿਰਾਂ ਦੇ ਵਿੱਚ ਐਸ்சி ਸਮਾਜ ਤੇ ਦਿਨੋਂ-ਦਿਨ ਜਿਹੜਾ ਅਤਿਆਚਾਰ ਵੱਧ ਰਿਹਾ ਇਹ ਅਤਿਆਚਾਰ ਦੇ ਖਿਲਾਫ ਇਹ ਜਿਹੜਾ ਕੰਮ ਹੋ ਰਿਹਾ ਇਹ ਮੌਜੂਦਾ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਕਰ ਰਹੀ ਹੈ ਤੇ ਜਿਹੜੀ ਇਹ ਦਲਤ ਵਿਰੋਧੀ ਸਰਕਾਰ ਹੈ ਐਸਸੀ ਵਿਰੋਧੀ ਸਰਕਾਰ ਤੇ ਬੀਸੀ ਵਿਰੋਧੀ ਇਸ ਦੇ ਲਈ ਅਸੀਂ 11 ਅਗਸਤ ਨੂੰ ਜਿਹੜਾ ਪੂਰਾ ਸੂਬਾ ਪਦਰੀ ਪੂਰੇ ਪੰਜਾਬ ਦੇ ਸਮੂਹ ਐਸਸੀ ਬੀਸੀ ਜੱਥੇਬੰਦੀਆਂ 11 ਅਗਸਤ ਨੂੰ 10 ਵਜੇ ਕੱਕੜਾਲ ਚੌਕ ਵਿੱਚ ਇਹ ਪਹੁੰਚਣ ਤਾਂ ਆਪਣੇ ਆਪਾਂ ਹੱਕ ਦੀ ਤੇ ਆਪਣੇ ਹੱਕ ਸੱਚ ਜਿਹੜੀ ਲੜਾਈ ਹੈ ਉਹ ਲੜ ਸਕੀਏ ਤੇ ਜਿਹੜਾ ਆਉਣ ਵਾਲੇ ਆਪਣੇ ਬੱਚਿਆਂ ਦਾ ਭਵਿੱਖ ਆਪਾਂ ਬਚਾ ਸਕੀਏ ਸਾਰਿਆਂ ਨੂੰ ਇਹੇ ਬੇਨਤੀ ਕਰਦੀਆਂ ਬੇਨਤੀ ਕਰਦੇ ਆ ਵੀ ਸਾਰੇ ਹੌਮ ਹੋਮਾ ਕੇ ਇੱਥੇ ਪਹੁੰਚਣ ਤੇ ਆਪਣੇ ਹੱਕ ਦੀ ਲੜਾਈ ਲੜਨਾ ਜੈ ਭੀਮ ਜੈ ਭਾਗ ਜੀ ਮੈਂ ਵੱਲੋਂ 15 ਛਿਰਗੇ ਚੇਰਨੈਨ ਗੁਰ ਗਿਆਨਾ ਵਾਲਮੀਕ ਤਰਨ ਸਮਾਤ ਪਾਵਨ ਵਾਲਮੀਕ ਦੀ ਤਿਰਥੰਬੀ ਸਰ ਸੋ ਅੱਜ ਜਿਹੜਾ ਆ ਉਹ ਚੋਰ ਫੜੋ ਰਿਜ਼ਰਵੇਸ਼ਨ ਮੋਰਚੇ ਦੇ ਮਾਧਿਅਮ ਨਾਲ ਅਤੇ ਐਕਸ਼ਨ ਕਮੇਟੀ ਪੰਜਾਬ ਦੇ ਮਾਧਿਅਮ ਨਾਲ ਜਿਹੜਾ ਇੱਕ ਵੱਡਾ ਪ੍ਰੋਟੈਸਟ ਲਿਖਿਆ ਜਾ ਰਿਹਾ ਹੈ ਤੋਂ ਕਿ ਸਰਕਾਰ ਵੱਲੋਂ ਜਿਹੜੇ ਸ਼ੈਡਿਊਲ ਕਾਸਟ ਸਰਟੀਫਿਕੇਟ ਜਿਹੜੇ ਅਸੀਂ ਉਹਨਾਂ ਨੂੰ ਫੜ-ਫੜ ਕੇ ਚਲ ਗਏ ਸਰਕਾਰ ਦੀ ਡਿਊਟੀ ਸੀ ਉਹਨਾਂ ਨੂੰ ਵਾਚ ਕਰਕੇ ਤੇ ਉਹਨਾਂ ਤੇ ਪਰਚੇ ਦਰਜ ਕਰਨੇ ਉਹਨਾਂ ਕੋ ਸਾਰਾ ਜਿਹੜਾ ਪੈਸਾ ਰਿਕਵਰ ਕਰਨਾ ਪਰ ਸਾਡੇ ਜਿਹੜੇ ਸਮਾਜ ਦੇ ਜਿਨ੍ਹਾਂ ਦੇ ਅਧਿਕਾਰ ਲੁੱਟੇ ਜਾਣ ਜਿਨ੍ਹਾਂ ਦੇ ਅਧਿਕਾਰ ਖਾਦੇ ਗਏ ਉਹਨਾਂ ਸਮਾਜ ਦੇ ਆਗੂ ਸਹਿਬਾਨਾਂ ਨੇ ਸਰਕਾਰ ਨੂੰ ਉਹਨਾਂ ਦੇ ਪ੍ਰਤੀਜਾਣਕਾਰੀ ਦਿੱਤੀ ਪਰ ਸਰਕਾਰ ਨੇ ਆਪਣੀ ਜ਼ਿੰਮੇਵਾਰੀ ਨੂੰ ਪੂਰੀ ਤਨਦੇਹੀ ਨਾਲ ਨਹੀਂ ਨਿਭਾਇਆ ਤੇ ਉਹਨਾਂ ਤੇ ਕੋਈ ਵੀ ਠੋਕ ਨੂੰ ਹੀ ਕਾਰਵਾਈ ਨਹੀਂ ਕੀਤੀ ਇਸ ਕਰਕੇ ਸਮਾਜ ਨੇ ਪੂਰਨ ਤੌਰ ਤੇ ਇੱਕ ਵੱਡਾ ਜਿਹੜਾ ਸਮੂਚਾ ਐਸਸੀ ਐਸਟੀਓਬੀਸੀ ਸਾਰਾ ਸਮਾਜ ਜਿਹੜਾ ਆ ਉਹ ਵੱਡੇ ਪੱਦਰ ਤੇ 11 8 ਨੂੰ ਜਿਹੜਾ ਆ ਉਹ ਇਥੇ ਧੂਰੀ ਵਿਖੇ ਇੱਕ ਵੱਡਾ ਪ੍ਰਦਰਸ਼ਨ ਕਰੇਗਾ ਸੂਬਾ ਪੱਦਰ ਤੇ ਜਿਹਦੇ ਵਿੱਚ ਭੈਣਾ ਮਾਤਾਵਾਂ ਹਜ਼ਾਰਾਂ ਦੀ ਤਦਾਦ ਤੇ ਜਿਹੜਾ ਬੱਚੇ ਸਹਿਬਾਂ ਜਿਨ੍ਹਾਂ ਦੇ ਸੰਘਰਸ਼ ਜਿਨ੍ਹਾਂ ਦਾ ਅਧਿਕਾਰ ਲੁੱਟੇ ਗਏ ਜਿਨ੍ਹਾਂ ਦੇ ਹੱਕ ਲੁੱਟੇ ਗਏ ਨੇ ਉਹ ਸਾਰੇ ਲੋਕ ਜਿਹੜਾ ਆ ਆ ਕੇ ਛੜਕ ਤੇ ਬੈਠ ਕੇ ਸਰਕਾਰ ਨੂੰ ਚੇਤਾਵਨੀ ਦੇਣਗੇ ਕਿ ਜਿਹੜੇ ਕੀਤੇ ਸਰਕਾਰ ਨੇ ਵਾਅਦੇ ਆ ਉਹ ਪੂਰੇ ਵੀ ਨਹੀਂ ਕੀਤੇ ਹੈਗੇ ਕਿਉਂਕਿ ਸਰਕਾਰ ਨੇ ਕਿਹਾ ਸੀਗਾ ਕਿ ਉਹਨਾਂ ਲੋਕਾਂ ਨੂੰ ਅਸੀਂ ਫੜ ਕੇ ਅੰਦਰ ਦੇ ਕੇ ਉਹਨਾਂ ਕੋ ਪੇਮੈਂਟ ਵਸੂਲ ਕੀਤੀ ਜਾਏਗੀ ਵਿਆਸ ਸਮੇਤ ਪਰ ਕੋਈ ਵੀ ਕਾਰਵਾਈ ਇਦਾਂ ਦੀ ਨਹੀਂ ਅਮਲ ਚਲਿਆਦੀ ਗਈ ਇਸ ਕਰਕੇ ਵੱਡਾ ਪ੍ਰਦਰਸ਼ਨ ਜਿਹੜਾ ਆ ਉਹ ਧੂਰੀ ਵਿਖੇ ਕੀਤਾ ਜਾਏ ਪੱਕਾ ਮੋਰਚਾ ਵੀ ਇਸ ਤੋਂ ਬਾਅਦ ਲਗਾਇਆ ਬਿਲਕੁਲ ਜੀ ਜੇਕਰ ਇਹ ਸਰਕਾਰ ਨੇ ਇਸ ਤੋਂ ਬਾਅਦ ਕੋਈ ਸਖਤ ਕਦਮ ਨਾ ਲਿਆ ਤਾਂ ਬਹੁਤ ਵੱਡੇ ਪੱਧਰ ਤੇ ਜਿਹੜਾ ਆ ਉਹ ਧੂਰੀ ਵਿਖੇ ਪੱਕਾ ਮੋਰਚਾ ਜਿਹੜਾ ਆ ਸਾਰੀ ਜਥੇਬੰਦੀ ਦੀ ਰਾਏ ਦੇ ਨਾਲ ਸ਼ੁਰੂ ਕਰ ਦਿੱਤਾ ਜਾਏਗਾ ਤੇ ਉਹ ਪੂਰਾ ਲੰਬਾ ਜਿਹੜਾ ਉਹ ਚੱਲੇ ਗਿਆ